ਦੂਜੇ ਪਾਸੇ ਗੁਰਵਿੰਦਰ, ਗੁਰਵਿੰਦਰ ਤੇ ਦੀਪ, ਗੁਰਵਿੰਦਰ ਤੇ ਦੀਪ। ਨਾਲ ਹੀ ਫੈਸਲਾ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਮੈਂ ਬੇਨਤੀ ਕਰਦਾ ਬਾਈ ਗੁਲਜ਼ਾਰੀ ਨੂੰ ਵੀ ਜਲਦੀ ਦੇ ਨਾਲ ਹੀ ਜਿਹੜਾ ਫੈਸਲਾ ਕਰ ਦਿਓ। ਪੰਜਾਬ ਟਾਈਗਰ ਸਪੋਰਟਸ ਕਲੱਬ ਦਾ ਧੰਨਵਾਦ। ਆਹ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ, ਇੱਕ ਪਾਸੇ ਘਾਂਗੇ ਵਾਲਾ, ਦੂਜੇ ਪਾਸੇ ਦਬੁਰਜੀ ਵਾਲਾ। ਯਾਰੀ ਵੀ ਪੱਕੀ ਹੈ, ਯਾਰੀ ਵੀ ਪੱਕੀ ਹੈ। ਆਹ ਸਾਹਮਣੇ ਇਸ ਵੇਲੇ ਘਾਂਗਾ, ਘਾਂਗਾ ਤੇ
ਉਹ ਦਬੁਰਜੀ ਵਾਲਿਆ, ਭੰਗੜਾ ਭੁੰਗੜਾ ਪਾਣਾ ਓਏ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ ਜੇ ਮੈਂ।
ਜਿਹੜਾ ਆਪਣਾ
ਜਿਹਦੇ ਜਿਹਦੇ ਮੈਚ ਰਹਿੰਦੇ ਉਹ ਸਾਰੇ ਆ ਜਾਓ।
62 ਕਿਲੋ, 62 ਕਿਲੋ, 65 ਕਿਲੋ।
ਜਿਹਦੇ ਜਿਹਦੇ ਰਹਿੰਦੇ ਆ ਜਾਓ, ਜਿਹਦਾ ਵੀ ਮੈਚ ਰਹਿੰਦਾ ਭਾਈ ਗਰਾਊਂਡ 'ਚ ਆ ਜਾਓ। ਹੱਥ ਬੰਨ ਕੇ।
65 ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਸ਼ਕਰਪੁਰੀਆ ਕਾਕਾ ਤੇ ਦਬੁਰਜੀ ਵਾਲਾ, ਦਬੁਰਜੀ ਵਾਲਾ ਨੰਬਰ ਲੈ ਗਿਆ। ਅਮਰੀਕਾ ਦਾ ਇੱਕ ਮੱਖਣ ਆ ਗਿਆ।
ਆਓ ਪਾ ਗਿਆ
ਦਬੁਰਜੀ ਵਾਲਾ, ਦੀਪ ਸਿੱਧੂ ਦੀਆਂ ਯਾਦਾਂ ਨੇ ਮੇਰੇ ਮਿੱਤਰੋ। ਆਓ ਘਾਂਗਾ ਘਰੋਂ ਬਣਾਂਗਾ, ਘਾਂਗਾ ਘਰੋਂ ਬਣਾਂਗਾ। 11,000 ਕਾਲੇ ਚੌਧਰੀ ਵੱਲੋਂ ਮੇਰੇ ਮਿੱਤਰੋ। ਔਰ ਦੂਜੇ ਪਾਸੇ ਗੁਰਵਿੰਦਰ, ਗੁਰਵਿੰਦਰ ਤੇ ਦੀਪ, ਗੁਰਵਿੰਦਰ ਤੇ ਦੀਪ, ਗੁਰਵਿੰਦਰ ਤੇ ਦੀਪ।
ਕਾਲੀ ਜਾਂਦੀ ਮਿੱਤਰਾਂ ਦੀ, ਰਾਤੀ ਟੁੱਟ ਗਈ ਨੀਂਦ ਨਾ ਆਈ।
ਉਹ ਦੁਕਾਨ ਵਾਲਿਓ, ਕੀ ਹਾਲ ਚਾਲ ਆ?
ਉਹ ਮੇਲਾ ਬਣ ਗਿਆ ਮੇਲਾ।